ਤਾਂ ਮੁਫਤ ਰਾਸ਼ਨ ਲੈਣ ਵਾਲਿਆਂ ਦੇ ਲਈ ਇੱਕ ਵੱਡਾ ਝ/ਟਕਾ। ਦੱਸ ਦਈਏ ਕਿ ਕੇਂਦਰ ਸਰਕਾਰ ਨੇ ਇੱਕ ਵੱਡਾ ਐਲਾਨ ਕੀਤਾ। ਤਾਂ ਦੱਸ ਦਈਏ ਕਿ ਹੁਣ ਉਹਨਾਂ ਦੇ ਰਾਸ਼ਨ ਕਾਰਡ ਕੱਟੇ ਜਾਣਗੇ। ਤਾਂ ਰਾਸ਼ਨ ਕਾਰਡਾਂ ਨੂੰ ਲੈ ਕੇ ਕੇਂਦਰ ਸਰਕਾਰ ਨੇ ਇਹ ਅਹਿਮ ਫੈਸਲਾ ਲਿੱਤਾ ਹੈ। ਤਾਂ ਆਮ ਲੋਕਾਂ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆਈ ਹੈ। ਤਾਂ ਮੁਫਤ ਰਾਸ਼ਨ ਯੋਜਨਾ ਚੋਂ 2.90 ਲੱਖ ਪੰਜਾਬੀਆਂ ਦੇ ਨਾਂ ਕੱਟੇ ਗਏ ਹਨ ਅਤੇ ਹੁਣ 2,90,000 ਲੋਕਾਂ ਨੂੰ ਮੁਫਤ ਰਾਸ਼ਨ ਨਹੀਂ ਮਿਲੇਗਾ। ਤਾਂ KYC ਨਹੀਂ ਹੋਣ ਤੇ ਲਿਸਟ ਚੋਂ ਨਾਂ ਕੱਟੇ ਗਏ ਨੇ। ਤਾਂ ਇਹ ਜਾਣਕਾਰੀ ਕੇਂਦਰ ਸਰਕਾਰ ਵੱਲੋਂ ਸੰਸਦ 'ਚ ਦਿੱਤੀ ਗਈ ਹੈ। ਦੱਸ ਦਈਏ ਕਿ ਰਾਜਾ ਵੜਿੰਗ ਦੇ ਸਵਾਲਾਂ ਤੇ ਜਵਾਬ ਵਿੱਚ ਕੇਂਦਰ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਕੇਂਦਰ ਮੁਤਾਬਕ ਨਾਂ ਹਟਾਉਣ ਲਈ ਕਈ ਮਾਪਦੰਡ ਤੈਅ ਕੀਤੇ ਗਏ ਨੇ, ਤੇ ਜਿਵੇਂ ਕਿ ਚਾਰ ਪਹੀਆ ਵਾਹਨ ਜਾਂ ਵਪਾਰਕ ਵਾਹਨਾਂ ਦਾ ਮਾਲਕ ਹੋਣਾ, ਆਮਦਨ ਰਿਟਰਨ ਟੈਕਸ ਫਾਈਲ ਕਰਨਾ, ਕਿਸੇ ਕੰਪਨੀ ਦੇ ਵਿੱਚ ਡਾਇਰੈਕਟਰ ਹੋਣਾ, ਤਾਂ ਮ੍ਰਿਤਕ ਵਿਅਕਤੀ ਦਾ ਨਾਂ ਲਿਸਟ ਵਿੱਚ ਅਜੇ ਵੀ ਸਰਗਰਮ ਹੋਣਾ, ਡੁਪਲੀਕੇਟ ਐਂਟਰੀਆਂ। ਤਾਂ ਜ਼ਿਕਰਯੋਗ ਹੈ ਕਿ ਪਿਛਲੇ ਸਮੇਂ ਵਿੱਚ ਸੰਸਦ ਵਿੱਚ ਮੁਫਤ ਰਾਸ਼ਨ ਯੋਜਨਾ ਦਾ ਮੁੱਦਾ ਉੱਠਦਾ ਰਿਹਾ, ਤਾਂ ਕਿਹਾ ਜਾ ਰਿਹਾ ਸੀ ਕਿ ਰਾਸ਼ਨ ਕਾਰਡਾਂ ਵਿੱਚ ਕਾਟੀ ਛਾਂਟੀ ਹੋਣੀ ਚਾਹੀਦੀ ਹੈ, ਤਾਂ ਕਿਉਂਕਿ ਮੁਫਤ ਰਾਸ਼ਨ ਯੋਜਨਾ ਸਕੀਮ ਵਿੱਚ ਅਜਿਹੇ ਬਹੁਤ ਸਾਰੇ ਲੋਕ ਹਨ ਜਿਨ੍ਹਾਂ ਨੂੰ ਇਸ ਦੀ ਲੋੜ ਵੀ ਨਹੀਂ ਹੈ, ਪਰ ਫਿਰ ਵੀ ਉਹਨਾਂ ਦਾ ਨਾਂ ਤੇ ਅਜੇ ਤੱਕ ਲਿਸਟ ਵਿੱਚੋਂ ਨਹੀਂ ਕੱਟੇ ਗਏ, ਤਾਂ ਜੋ ਗਲਤ ਹੈ। ਤਾਂ ਇਸ ਦਾ ਵਾਰ-ਵਾਰ ਜ਼ਿਕਰ ਹੁੰਦਾ ਹੈ। ਤਾਂ ਦੱਸ ਦਈਏ ਕਿ ਪੰਜਾਬ ਦੇ ਰਾਸ਼ਨ ਕਾਰਡ ਧਾਰਕਾਂ ਦੇ ਲਈ ਇਹ ਵੱਡੀ ਤੇ ਅਹਿਮ ਖਬਰ ਹੈ। ਦੱਸ ਦਈਏ ਕਿ ਹੁਣ ਲੱਖਾਂ ਪੰਜਾਬੀਆਂ ਦੇ ਨਾਮ ਰਾਸ਼ਨ ਕਾਰਡ ਚੋਂ ਕੱਟੇ ਜਾਣਗੇ। ਤਾਂ ਕੇਂਦਰ ਨੇ ਸੰਸਦ 'ਚ ਦਿੱਤੀ ਹੈ ਤਾਂ ਜਾਣਕਾਰੀ। ਦੱਸ ਦਈਏ ਕਿ ਆਮ ਲੋਕਾਂ ਨਾਲ ਬੜੀ ਜੁੜੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਮੁਫਤ ਰਾਸ਼ਨ ਯੋਜਨਾ ਵਿੱਚ ਲੱਖਾਂ ਪੰਜਾਬੀਆਂ ਦੇ ਨਾਂ ਕੱਟੇ ਗਏ ਨੇ। ਤਾਂ ਹੁਣ ਤਾਂ ਦੱਸ ਦਈਏ ਕਿ 2,90,000 ਲੋਕਾਂ ਨੂੰ ਮੁਫਤ ਰਾਸ਼ਨ ਨਹੀਂ ਮਿਲੇਗਾ। ਤਾਂ KYC ਨਹੀਂ ਹੋਣ ਤੇ ਲਿਸਟ ਚੋਂ ਨਾਂ ਕੱਟੇ ਜਾਣਗੇ। ਤਾਂ ਇਹ ਜਾਣਕਾਰੀ ਕੇਂਦਰ ਸਰਕਾਰ ਵੱਲੋਂ ਸੰਸਦ 'ਚ ਦਿੱਤੀ ਗਈ ਸੀ। ਤਾਂ ਦੱਸ ਦਈਏ ਕਿ ਰਾਜਾ ਵੜਿੰਗ ਨੇ ਵੀ ਸਵਾਲਾਂ ਦੇ ਜਵਾਬ ਵਿੱਚ ਕੇਂਦਰ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਕੇਂਦਰ ਮੁਤਾਬਕ ਨਾਂ ਹਟਾਉਣ ਲਈ ਕਈ ਮਾਪਦੰਡ ਤੈਅ ਕੀਤੇ ਗਏ ਨੇ, ਤੇ ਜਿਵੇਂ ਕਿ ਚਾਰ ਪਹੀਏ ਵਾਹਨਾਂ ਜਾਂ ਵਪਾਰਕ ਵਾਹਨ ਦਾ ਮਾਲਕ ਹੋਣਾ, ਆਮਦਨ ਰਿਟਰਨ ਟੈਕਸ ਫਾਈਲ ਕਰਨਾ, ਕਿਸੇ ਵੀ ਕੰਪਨੀ ਦੇ ਵਿੱਚ ਡਾਇਰੈਕਟਰ ਹੋਣਾ, ਮ੍ਰਿਤਕ ਵਿਅਕਤੀ ਦਾ ਨਾਂ ਲਿਸਟ ਵਿੱਚ ਅਜੇ ਵੀ ਸਰਗਰਮ ਹੋਣਾ, ਡੁਪਲੀਕੇਟ ਐਂਟਰੀਆਂ ਨੇ। ਤਾਂ ਜ਼ਿਕਰਯੋਗ ਹੈ ਕਿ ਪਿਛਲੇ ਸਮੇਂ ਵਿੱਚ ਸੰਸਦ ਵਿੱਚ ਮੁਫਤ ਰਾਸ਼ਨ ਯੋਜਨਾ ਦਾ ਮੁੱਦਾ ਵੀ ਉਠਾਇਆ ਗਿਆ ਸੀ। ਤਾਂ ਹੁਣ ਮੁਫਤ ਰਾਸ਼ਨ ਲੈਣ ਵਾਲਿਆਂ ਦੇ ਲਈ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤਾਂ ਮੁਫਤ ਰਾਸ਼ਨ ਲੈਣ ਵਾਲਿਆਂ ਦੇ ਲਈ ਇੱਕ ਵੱਡਾ ਝ/ਟਕਾ। ਦੱਸ ਦਈਏ ਕਿ ਕੇਂਦਰ ਸਰਕਾਰ ਨੇ ਇੱਕ ਵੱਡਾ ਐਲਾਨ ਕੀਤਾ। ਤਾਂ ਦੱਸ ਦਈਏ ਕਿ ਹੁਣ ਉਹਨਾਂ ਦੇ ਰਾਸ਼ਨ ਕਾਰਡ ਕੱਟੇ ਜਾਣਗੇ। ਤਾਂ ਰਾਸ਼ਨ ਕਾਰਡਾਂ ਨੂੰ ਲੈ ਕੇ ਕੇਂਦਰ ਸਰਕਾਰ ਨੇ ਇਹ ਅਹਿਮ ਫੈਸਲਾ ਲਿੱਤਾ ਹੈ। ਤਾਂ ਆਮ ਲੋਕਾਂ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆਈ ਹੈ। ਤਾਂ ਮੁਫਤ ਰਾਸ਼ਨ ਯੋਜਨਾ ਚੋਂ 2.90 ਲੱਖ ਪੰਜਾਬੀਆਂ ਦੇ ਨਾਂ ਕੱਟੇ ਗਏ ਹਨ ਅਤੇ ਹੁਣ 2,90,000 ਲੋਕਾਂ ਨੂੰ ਮੁਫਤ ਰਾਸ਼ਨ ਨਹੀਂ ਮਿਲੇਗਾ। ਤਾਂ KYC ਨਹੀਂ ਹੋਣ ਤੇ ਲਿਸਟ ਚੋਂ ਨਾਂ ਕੱਟੇ ਗਏ ਨੇ। ਤਾਂ ਇਹ ਜਾਣਕਾਰੀ ਕੇਂਦਰ ਸਰਕਾਰ ਵੱਲੋਂ ਸੰਸਦ 'ਚ ਦਿੱਤੀ ਗਈ ਹੈ। ਦੱਸ ਦਈਏ ਕਿ ਰਾਜਾ ਵੜਿੰਗ ਦੇ ਸਵਾਲਾਂ ਤੇ ਜਵਾਬ ਵਿੱਚ ਕੇਂਦਰ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਕੇਂਦਰ ਮੁਤਾਬਕ ਨਾਂ ਹਟਾਉਣ ਲਈ ਕਈ ਮਾਪਦੰਡ ਤੈਅ ਕੀਤੇ ਗਏ ਨੇ, ਤੇ ਜਿਵੇਂ ਕਿ ਚਾਰ ਪਹੀਆ ਵਾਹਨ ਜਾਂ ਵਪਾਰਕ ਵਾਹਨਾਂ ਦਾ ਮਾਲਕ ਹੋਣਾ, ਆਮਦਨ ਰਿਟਰਨ ਟੈਕਸ ਫਾਈਲ ਕਰਨਾ, ਕਿਸੇ ਕੰਪਨੀ ਦੇ ਵਿੱਚ ਡਾਇਰੈਕਟਰ ਹੋਣਾ, ਤਾਂ ਮ੍ਰਿਤਕ ਵਿਅਕਤੀ ਦਾ ਨਾਂ ਲਿਸਟ ਵਿੱਚ ਅਜੇ ਵੀ ਸਰਗਰਮ ਹੋਣਾ, ਡੁਪਲੀਕੇਟ ਐਂਟਰੀਆਂ। ਤਾਂ ਜ਼ਿਕਰਯੋਗ ਹੈ ਕਿ ਪਿਛਲੇ ਸਮੇਂ ਵਿੱਚ ਸੰਸਦ ਵਿੱਚ ਮੁਫਤ ਰਾਸ਼ਨ ਯੋਜਨਾ ਦਾ ਮੁੱਦਾ ਉੱਠਦਾ ਰਿਹਾ, ਤਾਂ ਕਿਹਾ ਜਾ ਰਿਹਾ ਸੀ ਕਿ ਰਾਸ਼ਨ ਕਾਰਡਾਂ ਵਿੱਚ ਕਾਟੀ ਛਾਂਟੀ ਹੋਣੀ ਚਾਹੀਦੀ ਹੈ, ਤਾਂ ਕਿਉਂਕਿ ਮੁਫਤ ਰਾਸ਼ਨ ਯੋਜਨਾ ਸਕੀਮ ਵਿੱਚ ਅਜਿਹੇ ਬਹੁਤ ਸਾਰੇ ਲੋਕ ਹਨ ਜਿਨ੍ਹਾਂ ਨੂੰ ਅਸੀਂ ਇਸ ਦੀ ਲੋੜ ਵੀ ਨਹੀਂ ਹੈ, ਪਰ ਫਿਰ ਵੀ ਉਹਨਾਂ ਦਾ ਨਾਂ ਤੇ ਅਜੇ ਤੱਕ ਲਿਸਟ ਵਿੱਚੋਂ ਨਹੀਂ ਕੱਟੇ ਗਏ, ਤਾਂ ਜੋ ਗਲਤ ਹੈ, ਤਾਂ ਇਸ ਦਾ ਵਾਰ-ਵਾਰ ਜ਼ਿਕਰ ਹੁੰਦਾ ਹੈ। ਤਾਂ ਦੱਸ ਦਈਏ ਕਿ ਪੰਜਾਬ ਦੇ ਰਾਸ਼ਨ ਕਾਰਡ ਧਾਰਕਾਂ ਦੇ ਲਈ ਇਹ ਵੱਡੀ ਤੇ ਅਹਿਮ ਖਬਰ ਹੈ। ਦੱਸ ਦਈਏ ਕਿ ਹੁਣ ਲੱਖਾਂ ਪੰਜਾਬੀਆਂ ਦੇ ਨਾਮ ਰਾਸ਼ਨ ਕਾਰਡ ਚੋਂ ਕੱਟੇ ਜਾਣਗੇ, ਤਾਂ ਕੇਂਦਰ ਨੇ ਸੰਸਦ 'ਚ ਦਿੱਤੀ ਹੈ ਤਾਂ ਜਾਣਕਾਰੀ। ਦੱਸ ਦਈਏ ਕਿ ਆਮ ਲੋਕਾਂ ਨਾਲ ਬੜੀ ਜੁੜੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਮੁਫਤ ਰਾਸ਼ਨ ਯੋਜਨਾ ਵਿੱਚ ਲੱਖਾਂ ਪੰਜਾਬੀਆਂ ਦੇ ਨਾਂ ਕੱਟੇ ਗਏ ਨੇ। ਤਾਂ ਹੁਣ ਤਾਂ ਦੱਸ ਦਈਏ ਕਿ 2,90,000 ਲੋਕਾਂ ਨੂੰ ਮੁਫਤ ਰਾਸ਼ਨ ਨਹੀਂ ਮਿਲੇਗਾ, ਤਾਂ KYC ਨਹੀਂ ਹੋਣ ਤੇ ਲਿਸਟ 'ਚੋਂ ਨਾਂ ਕੱਟੇ ਜਾਣਗੇ। ਤਾਂ ਇਹ ਜਾਣਕਾਰੀ ਕੇਂਦਰ ਸਰਕਾਰ ਵੱਲੋਂ ਸੰਸਦ 'ਚ ਦਿੱਤੀ ਗਈ ਸੀ। ਤਾਂ ਦੱਸ ਦਈਏ ਕਿ ਰਾਜਾ ਵੜਿੰਗ ਨੇ ਵੀ ਸਵਾਲਾਂ ਦੇ ਜਵਾਬ ਵਿੱਚ ਕੇਂਦਰ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਕੇਂਦਰ ਮੁਤਾਬਕ ਨਾਂ ਹਟਾਉਣ ਲਈ ਕਈ ਮਾਪਦੰਡ ਤੈਅ ਕੀਤੇ ਗਏ ਨੇ, ਤੇ ਜਿਵੇਂ ਕਿ ਚਾਰ ਪਹੀਏ ਵਾਹਨ ਜਾਂ ਵਪਾਰਕ ਵਾਹਨ ਦਾ ਮਾਲਕ ਹੋਣਾ, ਆਮਦਨ ਰਿਟਰਨ ਟੈਕਸ ਫਾਈਲ ਕਰਨਾ, ਕਿਸੇ ਵੀ ਕੰਪਨੀ ਦੇ ਵਿੱਚ ਡਾਇਰੈਕਟਰ ਹੋਣਾ, ਮ੍ਰਿਤਕ ਵਿਅਕਤੀ ਦਾ ਨਾਂ ਲਿਸਟ ਵਿੱਚ ਅਜੇ ਵੀ ਸਰਗਰਮ ਹੋਣਾ, ਡੁਪਲੀਕੇਟ ਐਂਟਰੀਆਂ ਨੇ। ਤਾਂ ਜ਼ਿਕਰਯੋਗ ਹੈ ਕਿ ਪਿਛਲੇ ਸਮੇਂ ਵਿੱਚ ਸੰਸਦ ਵਿੱਚ ਮੁਫਤ ਰਾਸ਼ਨ ਯੋਜਨਾ ਦਾ ਮੁੱਦਾ ਵੀ ਉਠਾਇਆ ਗਿਆ ਸੀ। ਤਾਂ ਹੁਣ ਮੁਫਤ ਰਾਸ਼ਨ ਲੈਣ ਵਾਲਿਆਂ ਦੇ ਲਈ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ।